ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਸੰਗਤਾਂ ਦਾ ਸਵਾਗਤ ਹੈ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਅੱਜ ਦੀ ਇਹ ਸਾਖੀ ਧੰਨ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਵਿੱਚੋਂ ਹੈ, ਸੋ ਆਪ ਜੀ ਬਹੁਤ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਜਦੋਂ ਦੁਨੀਆ ਨੂੰ ਤਾਰਦੇ ਹੋਏ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਫ਼ਰੀਕਾ ਦੀ ਧਰਤੀ ਤੇ ਪਹੁੰਚੇ। ਇਹ ਧਰਤੀ ਇਹੋ ਜਿਹੀ ਜਿੱਥੇ ਕਾਲੇ ਲੋਕ, ਹਬਸ਼ੀ ਲੋਕ ਰਹਿੰਦੇ ਹੁੰਦੇ ਸੀ। ਸਾਖੀ ਹਬਸ਼ ਬਲਾਇਤ, ਅਫ਼ਰੀਕਾ ਦੀ ਉਦਾਸੀ ਅਤੇ ਰਾਜਾ ਲਾਜਵਰਦ ਦਾ ਉਧਾਰ। ਜਗਤ ਜਲੰਦੇ ਨੂੰ ਤਾਰਨ ਦੀ ਤਿਆਰੀ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੇਖਿਆ ਕਿ ਸੰਸਾਰ ਹਉਮੈ, ਪਾਪਾਂ ਅਤੇ ਅਗਿਆਨਤਾ ਦੀ ਅੱਗ ਵਿੱਚ ਸੜ ਰਿਹਾ ਹੈ, ਤਾਂ ਆਪ ਜੀ ਨੇ ਉਦਾਸੀਆਂ ਦਾ ਸਿਲਸਿਲਾ ਸ਼ੁਰੂ ਕੀਤਾ। ਦੁਨੀਆ ਨੂੰ ਤਾਰਦੇ ਹੋਏ ਮਹਾਰਾਜ ਅਫ਼ਰੀਕਾ ਦੀ ਉਸ ਧਰਤੀ ਤੇ ਪਹੁੰਚੇ ਜਿਸ ਨੂੰ ਹਬਸ਼ ਬਲਾਇਤ ਕਿਹਾ ਜਾਂਦਾ ਸੀ। ਇਹ ਉਹ ਇਲਾਕਾ ਸੀ ਜਿੱਥੇ ਕਾਲੇ ਰੰਗ ਦੇ ਹਬਸ਼ੀ ਲੋਕ ਰਹਿੰਦੇ ਸਨ। ਉੱਥੋਂ ਦੇ ਲੋਕ ਬਾਹਰਲੇ ਪਰਦੇਸੀਆਂ ਨੂੰ ਦੇਖ ਕੇ ਨਫ਼ਰਤ ਕਰਦੇ ਸਨ ਅਤੇ ਜੇਕਰ ਕੋਈ ਦੂਸਰੇ ਰੰਗ ਜਾਂ ਧਰਮ ਦਾ ਬੰਦਾ ਉੱਥੇ ਪੈਰ ਪਾਉਂਦਾ ਤਾਂ ਉਸ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਜਾਂਦਾ ਸੀ। ਇਲਾਹੀ ਚੋਲੇ ਦਾ ਪ੍ਰਗਟ ਹੋਣਾ। ਜਦੋਂ ਗੁਰੂ ਨਾਨਕ ਪਾਤਸ਼ਾਹ ਹਬਸ਼ ਦੇਸ਼ ਦੀ ਸਰਹੱਦ ਤੇ ਪਹੁੰਚੇ ਤਾਂ ਉੱਥੇ ਇੱਕ ਬਹੁਤ ਹੀ ਅਚਰਜ ਘਟਨਾ ਵਾਪਰੀ। ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਦੱਸਦੇ ਹਨ ਕਿ ਉਸ ਵੇਲੇ ਆਕਾਸ਼ ਤੋਂ ਇੱਕ ਬਹੁਤ ਹੀ ਸੁੰਦਰ ਚੋਲਾ ਉੱਤਰ ਕੇ ਆਇਆ। ਵਿਸ਼ੇਸ਼ਤਾ, ਇਸ ਚੋਲੇ ਦਾ ਰੰਗ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਉੱਤੇ ਕੁਰਾਨ ਦੀਆਂ ਆਇਤਾਂ, ਤੀਹ ਸਪਾਰੇ, ਹਿੰਦੀ, ਫਾਰਸੀ, ਅਰਬੀ, ਤੁਰਕੀ ਅਤੇ ਸੰਸਕ੍ਰਿਤ ਭਾਸ਼ਾ ਵਿੱਚ ਪਰਮੇਸ਼ਰ ਦੀ ਮਹਿਮਾ ਦੇ ਅੱਖਰ ਲਿਖੇ ਹੋਏ ਸਨ। ਗੁਰੂ ਜੀ ਨੇ ਉਹ ਪੁਸ਼ਾਕ ਪਹਿਨ ਲਈ। ਇਹ ਚੋਲਾ ਇਸ ਗੱਲ ਦਾ ਪ੍ਰਤੀਕ ਸੀ ਕਿ ਗੁਰੂ ਨਾਨਕ ਸਿਰਫ ਇੱਕ ਧਰਮ ਦੇ ਨਹੀਂ, ਸਗੋਂ ਸਮੁੱਚੀ ਮਨੁੱਖਤਾ ਦੇ ਰਹਿਬਰ ਹਨ। ਰਾਜਾ ਲਾਜਵਰਦ ਦਾ ਹੰਕਾਰ ਅਤੇ ਟਕਰਾਅ। ਹਬਸ਼ ਦੇਸ਼ ਦੀ ਰਾਜਧਾਨੀ ਵਿੱਚ ਲਾਜਵਰਦ ਨਾਮ ਦਾ ਰਾਜਾ ਰਾਜ ਕਰਦਾ ਸੀ। ਉਹ ਬਹੁਤ ਦੁਸ਼ਟ ਅਤੇ ਹੰਕਾਰੀ ਸੀ। ਜਦੋਂ ਲੋਕਾਂ ਨੇ ਗੁਰੂ ਜੀ ਦੇ ਨੂਰਾਨੀ ਚਿਹਰੇ ਅਤੇ ਉਸ ਅਜੀਬੋ-ਗਰੀਬ ਚੋਲੇ ਨੂੰ ਦੇਖਿਆ ਤਾਂ ਪੂਰੇ ਸ਼ਹਿਰ ਵਿੱਚ ਹਲਚਲ ਮਚ ਗਈ। ਰਾਜੇ ਦੇ ਮੰਤਰੀਆਂ ਨੇ ਜਾ ਕੇ ਖਬਰ ਦਿੱਤੀ, ਬਾਹਰ ਇੱਕ ਅਜਿਹਾ ਦਰਵੇਸ਼ ਆਇਆ ਹੈ ਜਿਸ ਵਰਗਾ ਅੱਜ ਤੱਕ ਨਾ ਕਿਸੇ ਨੇ ਦੇਖਿਆ ਨਾ ਸੁਣਿਆ। ਰਾਜੇ ਦੇ ਮਨ ਵਿੱਚ ਲਾਲਚ ਅਤੇ ਹੰਕਾਰ ਆ ਗਿਆ। ਉਸ ਨੇ ਸੋਚਿਆ ਕਿ ਅਜਿਹੀ ਕੀਮਤੀ ਚੀਜ਼ ਤਾਂ ਮੇਰੇ ਕੋਲ ਹੋਣੀ ਚਾਹੀਦੀ ਹੈ। ਉਸ ਨੇ ਵਜ਼ੀਰਾਂ ਨੂੰ ਹੁਕਮ ਦਿੱਤਾ ਕਿ ਉਸ ਫਕੀਰ ਤੋਂ ਉਹ ਚੋਲਾ ਖੋਹ ਕੇ ਲਿਆਓ। ਤਿੰਨ ਕਰੜੀਆਂ ਪ੍ਰੀਖਿਆਵਾਂ, ਗੁਰੂ ਜੀ ਦੀ ਅਜ਼ਮਤ। ਪਹਿਲੀ ਪ੍ਰੀਖਿਆ, ਤਾਕਤ ਦਾ ਹੰਕਾਰ। ਜਦੋਂ ਸਿਪਾਹੀਆਂ ਨੇ ਗੁਰੂ ਜੀ ਨੂੰ ਚੋਲਾ ਉਤਾਰਨ ਲਈ ਕਿਹਾ ਤਾਂ ਸਤਿਗੁਰੂ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਭਾਈ, ਅਸੀਂ ਇਹ ਨਹੀਂ ਦੇਣਾ, ਜੇ ਤੁਹਾਡੇ ਵਿੱਚ ਜ਼ੋਰ ਹੈ ਤਾਂ ਉਤਾਰ ਲਵੋ।
ਸਾਰੇ ਵਜ਼ੀਰਾਂ ਨੇ ਮਿਲ ਕੇ ਪੂਰਾ ਜ਼ੋਰ ਲਾਇਆ, ਪਰ ਉਹ ਚੋਲਾ ਸਰੀਰ ਤੋਂ ਅਲੱਗ ਨਾ ਹੋਇਆ। ਉਹ ਕੁਦਰਤੀ ਚੋਲਾ ਨਾ ਫਟਿਆ, ਨਾ ਖਿੱਚਿਆ ਗਿਆ। ਦੂਜੀ ਪ੍ਰੀਖਿਆ, ਜਲ ਦਾ ਪ੍ਰਵਾਹ। ਹੰਕਾਰੀ ਰਾਜੇ ਨੇ ਹੁਕਮ ਦਿੱਤਾ, ਇਸ ਨੂੰ ਨਦੀ ਵਿੱਚ ਡੋਬ ਦਿਓ। ਗੁਰੂ ਜੀ ਨੂੰ ਫੜ ਕੇ ਡੂੰਘੇ ਪਾਣੀ ਵਿੱਚ ਸੁੱਟਿਆ ਗਿਆ। ਪਰ ਦੇਖੋ ਪਰਮੇਸ਼ਰ ਦੀ ਖੇਡ! ਗੁਰੂ ਜੀ ਨਦੀ ਦੇ ਉੱਪਰ ਇੰਜ ਤਰਨ ਲੱਗੇ ਜਿਵੇਂ ਕੋਈ ਕਮਲ ਦਾ ਫੁੱਲ ਹੋਵੇ। ਜਦੋਂ ਮਹਾਰਾਜ ਬਾਹਰ ਆਏ ਤਾਂ ਉਹਨਾਂ ਦਾ ਚੋਲਾ ਬਿਲਕੁਲ ਸੁੱਕਾ ਸੀ, ਪਾਣੀ ਦੀ ਇੱਕ ਬੂੰਦ ਨੇ ਵੀ ਉਸ ਨੂੰ ਛੋਹਿਆ ਨਹੀਂ ਸੀ। ਤੀਜੀ ਪ੍ਰੀਖਿਆ, ਅਗਨੀ ਅਤੇ ਪੱਥਰ। ਰਾਜਾ ਹੁਣ ਪਾਗਲ ਹੋ ਉੱਠਿਆ। ਉਸ ਨੇ ਲੱਕੜਾਂ ਦਾ ਵੱਡਾ ਢੇਰ ਲਗਵਾ ਕੇ ਗੁਰੂ ਜੀ ਨੂੰ ਅੱਗ ਵਿੱਚ ਬਿਠਾ ਦਿੱਤਾ। ਪਰ ਅੱਗ ਨੇ ਆਪਣੀ ਤਪਸ਼ ਛੱਡ ਦਿੱਤੀ। ਜਿਵੇਂ ਭਗਤ ਪ੍ਰਹਿਲਾਦ ਲਈ ਅੱਗ ਠੰਡੀ ਹੋਈ ਸੀ, ਉਵੇਂ ਹੀ ਗੁਰੂ ਨਾਨਕ ਪਾਤਸ਼ਾਹ ਅੱਗ ਵਿੱਚ ਇੰਜ ਬੈਠੇ ਸਨ ਜਿਵੇਂ ਕਿਸੇ ਬਾਗ ਵਿੱਚ ਬੈਠੇ ਹੋਣ। ਅੰਤ ਵਿੱਚ ਰਾਜੇ ਨੇ ਗੁਰੂ ਜੀ ਨੂੰ ਹਜ਼ਾਰਾਂ ਮਣ ਭਾਰੀ ਪੱਥਰਾਂ ਹੇਠ ਦੱਬ ਦਿੱਤਾ। ਉਸ ਨੇ ਸੋਚਿਆ ਕਿ ਹੁਣ ਇਹ ਫਕੀਰ ਨਹੀਂ ਬਚੇਗਾ। ਪਰ ਅਗਲੀ ਸਵੇਰ ਜਦੋਂ ਲੋਕਾਂ ਨੇ ਦੇਖਿਆ ਤਾਂ ਗੁਰੂ ਜੀ ਸਾਰੇ ਪੱਥਰਾਂ ਤੋਂ ਮੁਕਤ ਹੋ ਕੇ ਸਹਿਜ ਅਵਸਥਾ ਵਿੱਚ ਸਜੇ ਹੋਏ ਸਨ। ਰਾਜੇ ਦਾ ਆਤਮ ਸਮਰਪਣ ਅਤੇ ਉਪਦੇਸ਼, ਇਹ ਸਭ ਦੇਖ ਕੇ ਰਾਜਾ ਲਾਜਵਰਦ ਦਾ ਹੰਕਾਰ ਟੁੱਟ ਗਿਆ। ਉਹ ਸਮਝ ਗਿਆ ਕਿ ਇਹ ਕੋਈ ਜਾਦੂਗਰ ਨਹੀਂ, ਇਹ ਖੁਦਾ ਦਾ ਰੂਪ ਹਨ। ਉਹ ਦੌੜਦਾ ਹੋਇਆ ਆਇਆ ਅਤੇ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਉਸ ਨੇ ਰੋ ਕੇ ਮਾਫੀ ਮੰਗੀ, ਮੈਂ ਅਣਜਾਣ ਸੀ, ਮੈਨੂੰ ਬਖਸ਼ ਲਓ। ਸਤਿਗੁਰ ਜੀ ਨੇ ਉਸ ਨੂੰ ਬਾਹੋਂ ਫੜ ਕੇ ਉਠਾਇਆ ਅਤੇ ਤਿੰਨ ਅਮੋਲਕ ਬਚਨ ਕਹੇ। ਇੱਕ, ਜ਼ੁਲਮ ਦਾ ਤਿਆਗ। ਬੰਦਿਆਂ ਨੂੰ ਮਾਰਨਾ ਅਤੇ ਨਫ਼ਰਤ ਕਰਨੀ ਛੱਡ ਦੇ। ਰਾਜਾ ਉਹ ਹੈ ਜੋ ਪਰਜਾ ਦੀ ਰੱਖਿਆ ਕਰੇ, ਨਾ ਕਿ ਉਹਨਾਂ ਦਾ ਖੂਨ ਪੀਵੇ। ਦੋ, ਨਾਮ ਦੀ ਦਾਤ। ਸੱਚੇ ਕਰਤਾਰ ਦਾ ਸਿਮਰਨ ਕਰ। ਨਾਮ ਤੋਂ ਬਿਨਾਂ ਇਹ ਰਾਜ ਭਾਗ ਸਭ ਮਿੱਟੀ ਹੈ। ਤਿੰਨ, ਸੇਵਾ ਅਤੇ ਲੰਗਰ। ਆਪਣੇ ਖਜ਼ਾਨੇ ਗਰੀਬਾਂ ਲਈ ਖੋਲ੍ਹ ਦੇ। ਭੁੱਖਿਆਂ ਨੂੰ ਪ੍ਰਸ਼ਾਦਾ ਛਕਾ ਅਤੇ ਨੰਗਿਆਂ ਨੂੰ ਵਸਤਰ ਦੇ। ਛੇ, ਸਮਾਪਤੀ। ਹਬਸ਼ ਵਿੱਚ ਨਾਮ ਦੀ ਲਹਿਰ। ਰਾਜਾ ਲਾਜਵਰਦ ਨੇ ਇਹ ਸਾਰੇ ਬਚਨ ਮੰਨ ਲਏ। ਉਹ ਗੁਰੂ ਜੀ ਦਾ ਪੱਕਾ ਸਿੱਖ ਮੁਰੀਦ ਬਣ ਗਿਆ। ਪੂਰੇ ਦੇਸ਼ ਵਿੱਚੋਂ ਨਫ਼ਰਤ ਖਤਮ ਹੋ ਗਈ। ਉੱਥੋਂ ਦੇ ਕਾਲੇ ਲੋਕ ਵੀ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ। ਧੰਨ ਗੁਰੂ ਨਾਨਕ ਦੇਵ ਜੀ ਨੇ ਸਾਬਤ ਕਰ ਦਿੱਤਾ ਕਿ ਰੱਬ ਦੀ ਨਜ਼ਰ ਵਿੱਚ ਕੋਈ ਕਾਲਾ ਜਾਂ ਗੋਰਾ ਨਹੀਂ, ਸਿਰਫ ਕਰਮ ਹੀ ਉੱਚੇ ਹੁੰਦੇ ਹਨ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰੂ ਜੀ ਕਈ ਦਿਨ ਉੱਥੇ ਰਹੇ, ਉੱਥੋਂ ਦੀ ਮਰਿਆਦਾ ਠੀਕ ਕੀਤੀ ਅਤੇ ਫਿਰ ਅੱਗੇ ਲੰਕਾ ਵੱਲ ਰਵਾਨਾ ਹੋ ਗਏ। ਨਿਸ਼ਕਰਸ਼, ਕਨਕਲੂਜਨ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਹੰਕਾਰ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਹੈ ਅਤੇ ਨਾਮ ਸਿਮਰਨ ਨਾਲ ਵੱਡੇ ਤੋਂ ਵੱਡੇ ਪਾਪੀ ਦਾ ਹਿਰਦਾ ਵੀ ਬਦਲ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਰਬੱਤ ਦਾ ਭਲਾ ਮੰਗਦਿਆਂ ਹਰ ਦੇਸ਼, ਹਰ ਨਸਲ ਦੇ ਲੋਕਾਂ ਨੂੰ ਇੱਕੋ ਅਕਾਲ ਪੁਰਖ ਦੇ ਲੜ ਲਾਇਆ। ਸੰਗਤ ਜੀ, ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ।
ਕਮੈਂਟ ਵਿੱਚ ਜ਼ਰੂਰ ਦੱਸਣਾ। ਹਿਸਟਰੀ ਦੱਸਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਨੇ, ਬੱਚੇ ਜਾਣ ਕੇ ਮਾਫ ਕਰ ਦੇਣਾ ਜੀ। ਅਗਲੀ ਵੀਡੀਓ ਲੈ ਕੇ ਜਲਦੀ ਮਿਲਦੇ ਹਾਂ, ਹੁਣ ਆਗਿਆ ਦੇਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।